ਇੱਕ ਇਹ ਕਹਾਵਤ ਵੀ ਲੋਕ ਨਹੀਂ ਕੁਛ ਕਰ ਸਕਦੇ, ਇਹ ਤਾਂ ਕਹਿੰਦਾ ਵੀ ਲੋਕ ਕਰ ਕਿਉਂ ਨਹੀਂ ਸਕਦੇ? ਜਦੋਂ ਲੋਕ ਆਪਣੀ ਆਈ 'ਤੇ ਆ ਜਾਂਦੇ ਨੇ, ਸਭ ਕੁਛ ਕਰ ਦਿੰਦੇ ਆ। ਉਹਨਾਂ ਨੇ ਬਦਲਤਾ, ਜਾਣੀ ਬਦਲਣਾ ਸਿੱਖ ਗਏ। ਹੁਣ ਬਦਲ ਕੇ ਵੀ ਉਹੀ ਜਿਹੀ ਆ ਜੂਗੀ ਜਾਂ ਇਹੀ ਜਿਹੀ ਨਾ ਆਵੇ, ਇਹਦਾ ਵੀ ਹੱਲ ਕੱਢ ਲੈਣਗੇ ਲੋਕ। ਉਹ ਤਾਂ ਇੱਕ ਇੱਕ ਉਦਾਹਰਨ ਦਾ ਦੇ ਦੇਣਾ ਵੀ ਕਿੱਥੇ ਵੱਸਦੇ ਨੇ ਉਹ ਲੋਕ ਜਿਨ੍ਹਾਂ ਨੂੰ ਤੁਸੀਂ ਜ਼ਮੀਨਾਂ ਦੇ ਇੰਨੇ ਪੈਸੇ ਦੇ ਦਿੱਤੇ, ਖੁਸ਼ਹਾਲ ਹੋ ਕੇ ਉਹ ਕੋਠੀਆਂ ਕਾਰਾਂ ਪਾ ਕੇ ਵੱਡੇ ਕਾਰੋਬਾਰੀ ਬਣ ਗਏ। ਉਹਦਾ ਤੁਸੀਂ ਕਿਸਾਨ ਸੀ ਪਹਿਲਾਂ, ਹੁਣ ਮਜ਼ਦੂਰ ਬਣਾਤੇ, ਹੁਣ ਮਜ਼ਦੂਰਾਂ ਨੂੰ ਵੀ ਕੰਮ ਨਹੀਂ, ਹੁਣ ਤੁਸੀਂ ਭਿਖਾਰੀ ਬਣਾਤੇ ਹੋ। ਜੇ ਪਹਿਲਾਂ ਤੁਹਾਡੇ ਘਰੇ ਖਾਣ ਨੂੰ ਆਟਾ ਨਹੀਂ, ਤੁਸੀਂ ਪਹਿਲਾਂ ਆਪਦੇ ਚੁੱਲ੍ਹੇ ਦੀ ਗੱਲ ਕਰੋਗੇ ਕਿ ਹੋਰ ਕਿਸੇ ਚੁੱਲ੍ਹਿਆਂ ਦੀ ਗੱਲ ਕਰੋਗੇ? ਆਪਣੇ ਜੇ ਪਹਿਲਾਂ ਢਿੱਡ 'ਚ ਰੋਟੀ ਹੋਊ, ਫੇਰ ਹੀ ਆਪਾਂ ਕਹਾਂਗੇ ਸਾਡੇ ਗੁਆਂਢੀ ਨੂੰ ਵੀ ਨਹੀਂ ਮਿਲਿਆ, ਫਿਰ ਕਹਾਂਗੇ ਦੂਜੇ ਨੂੰ ਨਹੀਂ ਮਿਲਿਆ। ਅਸੀਂ ਪਹਿਲਾਂ ਆਪਦੇ ਕਰਜ਼ੇ ਦੀ ਗੱਲ ਕਰਾਂਗੇ ਕਿ ਅਸੀਂ ਸਰਕਾਰ ਦੇ ਕਰਜ਼ੇ ਦੀ ਗੱਲ ਕਰਾਂਗੇ? ਪਹਿਲੀ ਗੱਲ ਤਾਂ ਤੁਸੀਂ ਕਹਿ ਸਕਦੇ ਹੋ ਵੀ ਭਗਵੰਤ ਮਾਨ ਨਾਲ ਬਣਦੀ ਹੈ, ਵਿਗੜੀ ਕਿਹਦੇ ਨਾਲ ਹੈ? ਕਿਵੇਂ ਕੀ ਕੀ ਪੈਮਾਨਾ ਤੁਹਾਡਾ ਵੀ ਭਗਵੰਤ ਮਾਨ ਨਾਲ ਸਾਡੀ ਬਣਦੀ ਹੈ, ਸਾਡੀ ਪ੍ਰਕਾਸ਼ ਸਿੰਘ ਬਾਦਲ ਨਾਲ ਬਣਦੀ ਹੈ, ਸਾਡੀ ਅਮਰਿੰਦਰ ਨਾਲ ਬਣਦੀ ਹੈ, ਕਿਹੜੀ ਗੱਲ ਤੋਂ?
ਲੋਕ ਇਹ ਗੱਲ ਕਹਿ ਰਹੇ।
ਪਹਿਲੀ ਗੱਲ ਤਾਂ ਇਹ ਹੈ ਵੀ ਭਗਵੰਤ ਮਾਨ ਨਾ ਕਦੇ ਮੈਨੂੰ, ਨਾ ਭਗਵੰਤ ਨੂੰ ਮੈਂ, ਅਸੀਂ ਆਪਸ ਵਿੱਚ ਕਦੇ CM ਤੋਂ ਪਹਿਲਾਂ ਵੀ ਕਦੇ ਨਹੀਂ ਮਿਲੇ।
ਦੋਸਤੋ, ਆਏ ਦਿਨ ਕਿਸਾਨਾਂ ਵੱਲੋਂ ਧਰਨਾ ਲਾਇਆ ਹੁੰਦਾ ਤੇ ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ 3 ਦਿਨਾਂ ਧਰਨਾ ਲੱਗਿਆ ਸੀ, ਜਿੱਥੇ ਕਿ 3 ਦਿਨ ਧਰਨੇ ਤੋਂ ਬਾਅਦ ਸੀਐਮ ਭਗਵੰਤ ਮਾਨ ਨਾਲ ਕਿਸਾਨਾਂ ਦੀ ਮੀਟਿੰਗ ਹੁੰਦੀ ਹੈ ਤੇ ਪਰ ਅੱਜ ਕਿਸਾਨਾਂ ਵੱਲੋਂ ਐਲਾਨ ਕੀਤੇ ਜਾਣੇ ਆ। ਤਾਂ ਪਿਛਲੇ ਦਿਨੀ ਕੁਝ ਜਥੇਬੰਦੀਆਂ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਜੋ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਪਾਰਟੀਆਂ ਆਪੋ ਆਪਣੇ ਦਮ ਤੇ ਦਮਗਜ਼ੇ ਮਾਰ ਰਹੀਆਂ ਨੇ, ਵੱਡੇ ਵੱਡੇ ਦਾਅਵੇ ਕਰ ਰਹੀਆਂ ਨੇ ਤੇ ਜੋ ਕੰਮ ਕੀਤੇ ਆ ਉਹਨਾਂ ਨੂੰ ਦਿਖਾ ਰਹੀਆਂ ਨੇ ਕਿ ਅਸੀਂ ਕੰਮ ਕੀਤੇ ਆ। ਪਰ ਕਿਸਾਨ ਜਥੇਬੰਦੀਆਂ ਇਸ ਗੱਲ ਤੋਂ ਨਾਰਾਜ਼ ਨੇ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੀ ਗੱਲ ਹੋਵੇ, ਨਸ਼ੇ ਦਾ ਮੁੱਦਾ ਜਿਉਂ ਤੋਂ ਤਿਉਂ ਆ, ਤੇ ਜੋ ਕਿਸਾਨਾਂ ਦੀਆਂ ਫਸਲਾਂ ਦੇ ਮੁਆਵਜ਼ੇ ਦੀ ਗੱਲ ਹੋਵੇ, ਉਹ ਮੁਆਵਜ਼ਾ ਨਹੀਂ ਮਿਲ ਰਿਹਾ। ਤਾਂ ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਉਗਰਾਹਾਂ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਗਰਾਹਾਂ ਜੀ, ਇੱਕ ਗੱਲ ਇਹ ਹੈ ਕਿ ਸੀਐਮ ਭਗਵੰਤ ਮਾਨ ਕਹਿੰਦੇ ਕਿ ਮੈਂ ਕਿਸਾਨਾਂ ਦਾ ਪੁੱਤ ਹਾਂ ਤੇ ਕਿਸਾਨਾਂ ਦੇ ਪੱਖ ਦੀ ਗੱਲ ਕਰਦਾ, ਪਰ ਕਿਸਾਨਾਂ ਵੱਲੋਂ ਆਏ ਦਿਨ ਧਰਨਾ ਲੱਗਿਆ ਹੁੰਦਾ, ਕੀ ਕਾਰਨ ਹੈ, ਕਿਉਂ ਧਰਨਾ ਲਾਇਆ ਗਿਆ ਹੁੰਦਾ?
ਦੇਖੋ, ਕਿਸਾਨਾਂ ਦੇ ਪੱਖ ਦੀ ਗੱਲ ਕਰਨਾ ਜਾਂ ਕਿਸਾਨੀ ਸਮੱਸਿਆ ਦਾ ਹੱਲ ਕਰਨਾ, ਇਹ ਦੋਵੇਂ ਗੱਲਾਂ ਵੱਖਰੀਆਂ ਵੱਖਰੀਆਂ ਨੇ, ਅੱਡੋ ਅੱਡ ਨੇ। ਗੱਲ ਤਾਂ ਹੁਣ ਹਰ ਇੱਕ ਹੀ ਕਰ ਦਿੰਦਾ। ਅਗਲਾ ਕਹਿੰਦਾ ਵੀ ਮੁੱਖ ਮੰਤਰੀ ਆ ਮੈਂ, ਕਿਸਾਨਾਂ ਕੋਲੇ ਕੋਠੀਆਂ ਹੋਣੀਆਂ ਚਾਹੀਦੀਆਂ ਨੇ, ਕਿਸਾਨਾਂ ਕੋਲੇ ਕਾਰਾਂ ਹੋਣੀਆਂ ਚਾਹੀਦੀਆਂ ਨੇ, ਕਿਸਾਨਾਂ ਦੇ ਮੁੰਡੇ ਵੱਡੇ ਵੱਡੇ ਕਾਲਜਾਂ 'ਚ ਪੜ੍ਹਨੇ ਚਾਹੀਦੇ ਨੇ, ਕਿਸਾਨਾਂ ਕੋਲੇ ਪੈਸਾ ਵਾਧੂ ਹੋਣਾ ਚਾਹੀਦਾ। ਇਹ ਚਾਹੀਦਾ ਤਾਂ ਹੈ, ਇਹ ਤਾਂ ਤੁਸੀਂ ਲੋੜਾਂ ਗਿਣਿਆ ਰਹੇ ਹੋ, ਇਹ ਤਾਂ ਤੁਸੀਂ ਇਹ ਲੋੜਾਂ ਕਹਿੰਦੇ ਵੀ ਇਹ ਹੋਣਾ ਚਾਹੀਦਾ, ਪਰ ਹੋਊਗਾ ਕਿਵੇਂ, ਕਰਨਾ ਕਿਹਨੇ ਹੈ? ਜੇ ਮੁੱਖ ਮੰਤਰੀ ਇੱਕ ਆਪਣੇ ਪਦ ਦੇ ਉੱਤੇ, ਅਹੁਦੇ ਦੇ ਉੱਤੇ, ਬਾਦਲ ਸਾਹਿਬ ਵੀ ਇਹੀ ਕਹਿੰਦਾ ਹੁੰਦਾ, ਮੁੱਖ ਮੰਤਰੀ ਹੁੰਦਿਆਂ ਹੋਇਆਂ ਵੀ ਆਹ ਲੋੜਾਂ ਸਮਝਦਾ ਵੀ ਕਿਸਾਨਾਂ ਦੀਆਂ ਲੋੜਾਂ ਇਹ ਹੋਣੀਆਂ ਚਾਹੀਦੀਆਂ ਨੇ, ਤਾਂ ਮਜ਼ਦੂਰਾਂ ਦੇ ਘਰਾਂ ਦੇ ਪਲਾਟਾਂ ਦਾ ਮਸਲਾ ਵੀ ਤਾਂ ਦੇਖੋ, ਉਹਨਾਂ ਕੋਲੇ ਪਲਾਟ ਰਹਿਣ ਵਾਸਤੇ ਮਕਾਨ ਵੀ ਹੈ ਨਹੀਂ। ਕਿੰਨੀ ਗਿਣਤੀ ਆ ਮਜ਼ਦੂਰਾਂ ਦੀ। ਮਜ਼ਦੂਰ ਤਾਂ ਹੁਣ ਗੁਰੂ, ਅਸੀਂ ਤਾਂ ਸਿੱਖ ਕਮਿਊਨਿਟੀ ਨਾਲ ਜੁੜੇ ਹੋਏ ਹਾਂ, ਸਿੱਖ ਕਮਿਊਨਿਟੀ ਦੀ ਬੁਨਿਆਦ ਹੀ ਮਜ਼ਦੂਰ ਨੇ।
ਅਤੇ ਇਸ ਕਰਕੇ ਉਹਨਾਂ ਦੀ ਗੱਲ ਕਾਹਤੋਂ ਨਹੀਂ ਕਰਦੇ? ਤੁਸੀਂ ਸਾਰੇ ਲੋਕਾਂ ਦੀ ਗੱਲਾਂ ਕਰਦੇ ਹੋ, ਸਿਰਫ ਗੱਲਾਂ ਹੀ ਕਰਦੇ ਹੋ, ਤਾਂ ਇਹਨਾਂ ਦਾ ਬੁਨਿਆਦੀ ਹਮਲਾ, ਬੁਨਿਆਦੀ ਹੱਲ ਇਹਦਾ ਕੋਈ ਨਹੀਂ ਕੱਢ ਰਹੇ। ਕਿਸਾਨਾਂ ਦੀ ਖੇਤੀ ਹੈ, ਖੇਤੀ ਨੀਤੀ ਕਿਸਾਨੀ ਸੰਕਟ ਹੈ, ਇਹ ਖੇਤੀ ਨੀਤੀ ਇਹਦਾ ਮੁੱਖ ਬੁਨਿਆਦ। ਖੇਤੀ ਨੀਤੀ ਬਣਾ ਦਿਓ, ਉਹਦੇ ਵਿੱਚ ਹੀ ਕਰਜ਼ਾ ਆ ਜਾਊਗਾ, ਵਿੱਚ ਹੀ ਕੁਦਰਤੀ ਆਫਤਾਂ ਦਾ ਮਾਰ ਆ ਜਾਊਗਾ, ਵਿੱਚ ਹੀ ਉਹਨਾਂ ਦੇ ਸਾਰੀਆਂ ਗੱਲਾਂ ਆ ਜਾਣਗੀਆਂ, ਤੁਸੀਂ ਉਹਦਾ ਹੱਲ ਕਰ ਦਿਓ। ਨਹਿਰੀ ਪਾਣੀ ਵਾਲਾ ਮਸਲਾ ਵੀ ਵਿੱਚ ਹੀ ਪਿਆ ਉਹਦੇ, ਇਹ ਸਾਰੀਆਂ ਗੱਲਾਂ ਉਹਦੇ ਵਿੱਚ ਆਉਣਗੀਆਂ। ਤੁਸੀਂ ਕੋਈ ਨੀਤੀ ਬਣਾਓ ਖੇਤੀ ਦੀ ਅਤੇ ਖੇਤੀ ਨੂੰ ਫਿਰ ਲਾਹੇਵੰਦ ਬਣਾਉਣ ਦੀ ਖਾਤਰ ਉਪਰਾਲੇ ਕਰੋ, ਲੋਕ ਬੱਲੇ ਬੱਲੇ ਕਰਨਗੇ ਤੁਹਾਡੀ।
ਇੱਕ ਗੱਲ ਇਹ ਵੀ ਹੈ ਕਿ ਜਦੋਂ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ, ਜੋ ਮੌਜੂਦਾ ਸਰਕਾਰ ਹੈ, 92 ਐਮਐਲਏ ਜਿਤਾਉਣ ਦੇ ਵਿੱਚ ਕਿਸਾਨੀ ਅੰਦੋਲਨ ਦਾ ਸਭ ਤੋਂ ਵੱਡਾ ਹਿੱਸਾ ਰਿਹਾ। ਜੇਕਰ ਕੁਝ ਕੁ ਜਥੇਬੰਦੀਆਂ ਵੱਲੋਂ ਕਿਸਾਨੀ ਅੰਦੋਲਨ ਜਿੱਤ ਕੇ ਆਉਣ ਤੋਂ ਬਾਅਦ, ਪਰ ਕੁਝ ਕਿਸਾਨ ਜਥੇਬੰਦੀਆਂ ਨੇ ਜਿਹੜਾ ਹਮਾਇਤ ਕੀਤੀ ਹੈ ਆਮ ਆਦਮੀ ਪਾਰਟੀ ਦੀ। ਲੋਕ ਕਿਸਾਨੀ ਅੰਦੋਲਨ ਦੇ ਵਿੱਚੋਂ ਤੰਗ ਸੀ ਕਿ ਸਾਨੂੰ ਇੱਕ ਸਾਲ ਉੱਥੇ ਬਿਠਾਇਆ ਗਿਆ, ਤਾਂ ਲੋਕਾਂ ਨੇ ਬਦਲਾਵ ਲੈ ਕੇ ਆਂਦਾ, ਤੇ ਇਹ ਗੱਲ ਕਹਿ ਸਕਦੇ ਹਾਂ ਆਪਾਂ ਕਿ ਕਿਸਾਨਾਂ ਦਾ ਵੱਡਾ ਯੋਗਦਾਨ ਰਿਹਾ ਤੇ ਕਿਸਾਨੀ ਅੰਦੋਲਨ ਦਾ ਜਿਹੜਾ ਦੂਜੀਆਂ ਪਾਰਟੀਆਂ ਨੂੰ ਮਾਰ ਝੱਲਣੀ ਪਈ ਹੈ, ਤੇ ਕਿਸਾਨਾਂ ਦਾ ਕਰਕੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ। ਪਰ ਕਿਸਾਨ ਅੱਜ ਰੁਲ ਰਹੇ ਆ, ਕਿਸਾਨਾਂ ਤੇ ਡਾਂਗਾਂ ਵੱਜ ਰਹੀਆਂ ਨੇ, ਕਿਸਾਨਾਂ ਦੀਆਂ ਪੱਗਾਂ ਲੱਥੀਆਂ ਜਾ ਰਹੀਆਂ ਨੇ। ਕਿਉਂ ਜੋ ਸੀਐਮ ਭਗਵੰਤ ਮਾਨ ਅਜਿਹਾ ਕਰ ਰਹੇ ਆ, ਜਦੋਂ ਖੁਦ ਉਹਨਾਂ ਧਰਨਿਆਂ ਦੇ ਵਿੱਚ ਬੈਠਦੇ ਸੀ?
ਦੇਖੋ, ਲੋਕਾਂ ਦੀ ਸਰਕਾਰ ਨਹੀਂ ਆਈ, ਇਹ ਇੱਕ ਵੱਖਰੀ ਗੱਲ ਹੈ, ਪਰ ਇਹ ਗੱਲ ਤਾਂ ਠੀਕ ਹੈ ਵੀ ਲੋਕਾਂ ਨੇ ਬਦਲ ਤਾਂ ਦਿੱਤਾ ਨਾ। ਜਿਹੜੀ ਇਹਨਾਂ ਨੇ ਲੋਕਾਂ ਨੇ ਕਾਂਗਰਸ ਨੂੰ ਨਕਾਰਤਾ, ਬੀਜੇਪੀ ਨੂੰ ਨਕਾਰਤਾ, ਅਕਾਲੀਆਂ ਨੂੰ ਨਕਾਰਤਾ, ਜਿਹੜੇ ਵੱਡੇ ਧੜੱਲੇਦਾਰ ਸੀ, ਜਿਹੜੀਆਂ ਵੱਡੀਆਂ ਬੇਸਿਕਲੀ ਬੁਨਿਆਦੀ ਪਾਰਟੀਆਂ ਸੀ, ਜਿਹੜੀਆਂ ਇਹ ਕਹਿੰਦੇ ਵੀ ਸਾਡਾ ਡਾਂਕਾ ਸਾਡੇ ਬਗੈਰ ਕੋਈ ਢੋਲ ਹੀ ਨਹੀਂ ਤੇ ਡੱਗਾ ਹੀ ਨਹੀਂ ਵੱਜਦਾ, ਉਹ ਲੋਕਾਂ ਨੂੰ ਨਕਾਰਤਾ ਨਾ। ਤੁਸੀਂ ਇਹਨਾਂ ਦੀਆਂ ਦੂਜਿਆਂ ਨੂੰ ਲਿਆਂਦਾ ਆਪ ਨੂੰ, ਉਹਨਾਂ ਵਰਗੇ ਨਿਕਲੇ, ਇਹ ਵੱਖਰੀ ਗੱਲ ਹੈ, ਪਰ ਐਂ ਤਾਂ ਸਿੱਖ ਗਏ ਨਾ ਵੀ ਬਦਲਿਆ ਤਾਂ ਜਾਂਦਾ। ਇੱਕ ਇਹ ਕਹਾਵਤ ਵੀ ਲੋਕ ਨਹੀਂ ਕੁਛ ਕਰ ਸਕਦੇ, ਇਹ ਤਾਂ ਕਹਿੰਦਾ ਵੀ ਲੋਕ ਕਰ ਕਿਉਂ ਨਹੀਂ ਸਕਦੇ? ਜਦੋਂ ਲੋਕ ਆਪਣੀ ਆਈ 'ਤੇ ਆ ਜਾਂਦੇ ਨੇ, ਸਭ ਕੁਛ ਕਰ ਦਿੰਦੇ ਆ। ਉਹਨਾਂ ਨੇ ਬਦਲਤਾ, ਜਾਣੀ ਬਦਲਣਾ ਸਿੱਖ ਗਏ। ਹੁਣ ਬਦਲ ਕੇ ਵੀ ਉਹੀ ਜਿਹੀ ਆ ਜੂਗੀ ਜਾਂ ਇਹੀ ਜਿਹੀ ਨਾ ਆਵੇ, ਇਹਦਾ ਵੀ ਹੱਲ ਕੱਢ ਲੈਣਗੇ। ਜਦੋਂ ਲੋਕ ਐਂ ਹੱਲ ਕੱਢ ਸਕਦੇ ਨੇ ਵੀ ਜੇ ਲੋਕਾਂ ਦੇ ਪਸੰਦ ਦੀ ਕੋਈ ਰਾਜਨੀਤੀ ਨਹੀਂ ਕਰਦਾ ਤਾਂ ਲੋਕ ਉਹਨੂੰ ਬਦਲ ਦਿੰਦੇ ਨੇ, ਤਾਂ ਫਿਰ ਐਂ ਵੀ ਤਾਂ ਹੱਲ ਕੱਢ ਲੈਣਗੇ ਵੀ ਲੋਕਾਂ ਦੇ ਪਸੰਦ ਦੀ ਗੱਲ ਬੰਦਾ ਕਿਹੜੇ ਬੰਦੇ ਨੂੰ ਆਪਾਂ ਪਰਖੀਏ, ਕੀ ਪੈਮਾਨਾ ਹੋਵੇ ਵੀ ਇਹ ਲੋਕਾਂ ਦੇ ਪੱਖ ਦੀ ਗੱਲ ਕਰੂਗਾ, ਫਿਰ ਉਹ ਸਰਕਾਰ ਵੀ ਲੈ ਆਉਣਗੇ। ਲੋਕ ਬਹੁਤ ਸਿਆਣੇ ਆ।
ਤੁਸੀਂ ਕਹਿੰਦੇ ਹੋ ਲੋਕਾਂ ਦੀ ਸਰਕਾਰ ਨਹੀਂ ਆਈ, ਪਰ ਸੀਐਮ ਭਗਵੰਤ ਮਾਨ ਤਾਂ ਸਟੇਜਾਂ ਤੋਂ ਕਹਿੰਦੇ ਨੇ ਲੋਕਾਂ ਦੀ ਸਰਕਾਰ ਆ, ਲੋਕਾਂ ਦੇ ਘਰਾਂ 'ਚੋਂ ਚੱਲ ਰਹੀ ਹੈ, ਸੱਥਾਂ ਤੋਂ ਚੱਲ ਰਹੀ ਹੈ। ਅਸੀਂ ਅਫਸਰਾਂ ਨੂੰ ਕਹਿ ਰੱਖਿਆ ਕਿ ਲੋਕਾਂ ਨੂੰ ਇੰਤਜ਼ਾਰ ਨਹੀਂ ਕਰਨ ਦੇਣਾ, ਲੋਕਾਂ ਦੇ ਘਰਾਂ 'ਚ ਜਾ ਕੇ ਕੰਮ ਕਰੋ।
ਇਹਦਾ ਬਾਦਲ ਵੀ ਕਹਿੰਦਾ ਸੀ ਮੈਂ ਕਿਸਾਨਾਂ ਦਾ ਲੀਡਰ ਹਾਂ, ਕਿਸਾਨਾਂ ਦੀ ਸਰਕਾਰ ਹੈ। ਅਮਰਿੰਦਰ ਵੀ ਕਹਿੰਦਾ ਸੀ ਮੈਂ ਕਿਸਾਨਾਂ ਦੀ ਸਰਕਾਰ ਹਾਂ। ਕਹਿਣ ਨਾਲ ਨਹੀਂ ਨਾ ਬਣਦੀ। ਦੱਸੋ ਕੀ ਫਰਕ ਪਿਆ? ਉਵੇਂ ਭਾਰਤਮਾਲਾ ਪ੍ਰੋਜੈਕਟ ਜ਼ਬਰਦਸਤੀ JPC ਮਸ਼ੀਨਾਂ ਨੇ ਜਿਹੜੀਆਂ ਲੋਕਾਂ ਦੇ ਖੇਤਾਂ ਦੇ ਵਿੱਚ ਕਿਸਾਨਾਂ ਨੂੰ ਬਿਨਾਂ ਪੈਸੇ ਦਿੱਤਿਆਂ ਉਹਨਾਂ ਦੇ ਜਬਰੀ ਧੱਕੇ ਨਾਲ ਕਬਜ਼ੇ ਕਰ ਰਹੇ ਆ। ਉਵੇਂ ਗੈਸ ਲਾਈਨ ਪਾਈਪਾਂ ਨੇ ਜਿਹੜੀਆਂ ਧੱਕੇ ਨਾਲ ਕੰਪਨੀਆਂ ਜ਼ਮੀਨਾਂ ਦੇ ਬਿਨਾਂ ਪੈਸੇ ਦਿੱਤੇ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਦੀ ਕਬਜ਼ੇ ਕਰਨ ਲੱਗ ਰਹੀਆਂ ਨੇ। ਉਵੇਂ ਜਾ ਕੇ ਜਾਂ ਸਰਕਾਰੀ ਜ਼ਮੀਨਾਂ ਛਡਾਉਣ ਦੇ ਨਾਂ 'ਤੇ ਉਹ ਲੋਕਾਂ ਦੇ, ਮਜ਼ਦੂਰਾਂ ਦੇ, ਗਰੀਬਾਂ ਲੋਕਾਂ ਦੇ ਜਾ ਕੇ ਮਕਾਨ ਢਾਹੇ ਜਾ ਰਹੇ ਨੇ, ਜਾ ਕੇ ਜੇਸੀਬੀਆਂ ਨਾਲ ਮਸਾਨ ਬਣੇ ਬਣਾਏ ਮਕਾਨ ਢਾਹੇ ਜਾ ਰਹੇ ਨੇ ਵੀ ਅਸੀਂ ਉਹਨਾਂ ਦੇ ਮਾਲਕੀ ਹੱਕ ਜਿਹੜੇ ਉਹਨੇ ਸਰਕਾਰ ਦੀ ਸਰਕਾਰੀ ਜਾਇਦਾਦ ਉਹਨਾਂ ਤੋਂ ਛਡਾਉਣੀ ਹੈ। ਇਸ ਨਾਂ 'ਤੇ ਉਹ ਗਰੀਬਾਂ ਲੋਕਾਂ ਤੋਂ ਛਡਾਏ ਜਾ ਰਹੇ ਨੇ ਜਿਹੜੇ 60-60 ਸਾਲ ਤੋਂ ਬੈਠੇ ਨੇ। ਇਸ ਕਰਕੇ ਐਂ ਸਰਕਾਰ ਨੂੰ ਦੱਸੋ ਬਦਲਿਆ? ਹੜ੍ਹਾਂ ਨਾਲ ਮਾਮਲਾ ਨੁਕਸਾਨ ਹੋ ਗਿਆ, ਗੜਿਆਂ ਨਾਲ ਨੁਕਸਾਨ ਹੋ ਗਿਆ, ਸੁੰਡੀ ਨਾਲ ਨੁਕਸਾਨ ਹੋ ਗਿਆ ਫਸਲਾਂ ਦਾ ਮੁਆਵਜ਼ਾ, ਗੰਨੇ ਦਾ ਨੁਕਸਾਨ ਹੋ ਗਿਆ। ਪੇਮੈਂਟ ਦੱਸੋ ਕਿੱਥੇ ਕਿੱਥੇ ਹੋਈ ਹੈ? ਉਹ ਨੁਕਸਾਨ ਦਾ, ਕੁਦਰਤੀ ਆਫਤਾਂ ਦੇ ਨੁਕਸਾਨ ਦੀ ਭਰਪਾਈ ਕਿਤੇ ਹੋਈ ਹੈ? ਬੇਰੁਜ਼ਗਾਰਾਂ ਨੂੰ ਕਿਤੇ ਰੁਜ਼ਗਾਰ ਮਿਲਿਆ? ਕਿੰਨੇ ਲੋਕ ਅਜੇ ਬੇਰੁਜ਼ਗਾਰ ਤੁਰੇ ਫਿਰਦੇ ਨੇ। ਕਿੰਨੀ ਵਾਰੀ ਟੀਚਰਾਂ 'ਤੇ ਲਾਠੀ ਚਾਰਜ ਹੋ ਗਿਆ, ਕਿੰਨੀ ਵਾਰੀ ਠੇਕਾ ਮੁਲਾਜ਼ਮਾਂ 'ਤੇ ਧੱਕਾ ਮੁੱਕੀ ਹੋ ਗਈ, ਕਿੰਨੇ ਲੋਕਾਂ 'ਤੇ ਧੱਕਾ ਮੁੱਕੀ ਰੋਜ਼ ਹੀ ਹੁੰਦੀ ਹੈ, ਰੋਜ਼ ਧਰਨੇ ਮੁਜ਼ਾਹਰੇ ਹੁੰਦੇ ਨੇ। ਉਹੀ ਪਹਿਲਾਂ ਹੁੰਦੇ ਸੀ, ਉਹੋ ਜਿਹੇ ਕੁਛ ਹੁਣ ਹੋ ਰਿਹਾ, ਯਾਨੀ ਕੁਛ ਵੀ ਨਹੀਂ ਬਦਲਿਆ।
ਤੁਸੀਂ ਭਾਰਤਮਾਲਾ ਦੀ ਗੱਲ ਕੀਤੀ ਹੈ, ਸੜਕਾਂ ਨਿਕਲ ਰਹੀਆਂ ਨੇ, ਪਰ ਸਰਕਾਰਾਂ ਦਾਅਵੇ ਠੋਕ ਰਹੀਆਂ ਕਿ ਪੰਜਾਬ ਤਰੱਕੀ ਦੀ ਲੀਹ 'ਤੇ ਚੜ੍ਹ ਰਿਹਾ। ਜੇਕਰ ਭਾਰਤਮਾਲਾ ਦੀ ਸੜਕ ਦੀ ਗੱਲ ਕੀਤੀ ਜਾਵੇ ਤਾਂ ਕਹਿੰਦੇ ਕਿ ਵਿਕਾਸ ਦੇ ਰਾਹ 'ਤੇ ਚੱਲ ਪਿਆ, ਹੁਣ ਕਿਸਾਨ ਆਪਣੀਆਂ ਫਸਲਾਂ ਜਿੱਥੇ ਮਰਜ਼ੀ ਜਾ ਕੇ ਵੇਚ ਸਕਣ।
ਦੇਖੋ, ਤੁਸੀਂ ਕਿਸੇ ਮਜ਼ਦੂਰਾਂ ਦੇ ਪਰਿਵਾਰ 'ਚ, ਕਿਸਾਨ ਦੇ ਪਰਿਵਾਰ 'ਚੋਂ ਜਿਹੜੇ ਬੰਦੇ ਹੋ, ਤੁਸੀਂ ਮੀਡੀਆ ਵਾਲੇ ਜੁੜੇ ਹੋਏ ਜਾਣਦੇ ਹੋ ਆਪਣੀ ਮਜ਼ਦੂਰਾਂ ਕਿਸਾਨਾਂ ਦੀ ਹਾਲਤ ਕੀ ਹੈ। ਭਲਾ ਭਾਰਤਮਾਲਾ ਦੀ ਸੜਕ 16 ਫੁੱਟ ਹੋਵੇ ਕਿ 32 ਫੁੱਟ ਹੋਵੇ, ਸਾਨੂੰ ਇਹਦੇ ਨਾਲ ਕੀ ਫਾਇਦਾ ਹੋਊ? ਉਹ ਕਿੰਨੀ ਉੱਚੀ ਹੈ, ਕਿੰਨੀ ਚੌੜੀ ਹੈ, ਸਾਡਾ ਇਹਦੇ ਨਾਲ ਕੀ ਮਤਲਬ ਵੀ? ਸਾਡੇ ਚੁੱਲ੍ਹੇ 'ਤੇ ਰੋਟੀ ਪੱਕਦੀ ਹੈ ਕਿ ਨਹੀਂ ਪੱਕਦੀ? ਸਾਡੇ ਬੱਚੇ ਨੂੰ ਰੁਜ਼ਗਾਰ ਮਿਲ ਗਿਆ ਕਿ ਨਹੀਂ ਮਿਲ ਗਿਆ? ਸਾਡਾ ਕਰਜ਼ਾ ਪਿਛਲੇ ਸਾਲ ਨਾਲੋਂ ਘੱਟ ਗਿਆ ਕਿ ਵੱਧ ਗਿਆ? ਸਾਡੇ ਲਾਗਤ ਖਰਚੇ ਪਿਛਲੇ ਸਾਲ ਨਾਲੋਂ ਵੱਧ ਗਏ ਘੱਟ ਗਏ? ਸਾਡੇ ਬੱਚਿਆਂ ਦਾ ਅਗਲਾ ਭਵਿੱਖ ਕੀ ਹੈ? ਇਹਨਾਂ ਗੱਲਾਂ ਨੇ ਸਵਾਲ ਕਰਨਾ ਸਾਡਾ ਤਾਂ। ਸਾਡੀ ਮਾਰਕੀਟ 'ਚ ਜਾਣ ਜੋਗੇ ਤੁਸੀਂ ਛੱਡੇ ਨਹੀਂ। ਅਸੀਂ ਪਹਿਲਾਂ ਕਿਤੇ ਮਾਰਕੀਟ ਦੇ 24 ਘੰਟੇ, ਸਾਨੂੰ 24 ਘੰਟੇ 24 ਦਿਨਾਂ ਦੇ ਵਿੱਚ 2, 4, 20, 20, 25 ਦਿਨ ਕੰਮ ਮਿਲ ਜਾਂਦਾ। ਸਾਡੇ ਮਜ਼ਦੂਰਾਂ ਨੂੰ ਹੁਣ ਕੰਮ ਹੀ ਹੈ ਨਹੀਂ ਕਿਤੇ। ਸਾਡੇ ਮਜ਼ਦੂਰ ਵਿਹਲੇ ਫਿਰਦੇ ਨੇ। ਕਿਸਾਨਾਂ ਕੋਲੇ ਖੇਤੀ ਕਰਨ ਵਾਲੀ ਜ਼ਮੀਨ ਹੈ ਨਹੀਂ। ਜੇ ਹੈਗੀ ਹੈ ਜ਼ਮੀਨ ਤਾਂ ਉਹਨੂੰ ਲਾਗਤ ਖਰਚੇ ਨਹੀਂ ਮਿਲਦੇ ਅਤੇ ਕੁਦਰਤੀ ਮਾਰ ਪੈ ਜਾਂਦਾ ਅਤੇ ਧੇਲਾ ਪੈਸੇ ਨਹੀਂ ਦਿੰਦੇ। ਤੁਸੀਂ ਤਾਂ ਇਹ ਬਣਾ ਤਾ ਵੀ 5 ਏਕੜ ਤੋਂ ਵੱਧ ਨੁਕਸਾਨ ਦਾ ਮੁਆਵਜ਼ਾ ਨਹੀਂ ਮਿਲਣਾ। ਤੁਸੀਂ ਜਦੋਂ ਜੁਰਮਾਨਾ ਕਰਦੇ ਹੋ ਤਾਂ 20-20 ਕਿੱਲਿਆਂ ਦੇ ਪੈਲੀ ਦੇ ਜੁਰਮਾਨਾ ਕਰਦੇ ਹੋ। ਪਰਾਲੀ ਤੁਸੀਂ 20 ਕਿੱਲਿਆਂ ਦੀ ਫੂਕਤੀ, ਜੁਰਮਾਨੇ ਵੇਲੇ ਤੁਸੀਂ ਦੇਖਦੇ ਨਹੀਂ 5 ਤੋਂ ਵੱਧ ਅਸੀਂ ਜੁਰਮਾਨਾ ਨਹੀਂ ਲਾਉਣਾ, ਨੁਕਸਾਨ ਵੇਲੇ ਤੁਹਾਡੇ 5 ਕਿੱਲੇ ਜ਼ਿਆਦਾ ਜਾਂਦੇ ਆ। ਇਸ ਕਰਕੇ ਇਹ ਪਾਲਿਸੀ ਉਹ ਇਹ ਜਿਹੜੀਆਂ ਸਰਕਾਰਾਂ ਦੀ ਪਹਿਲਾਂ ਚੱਲਦੀਆਂ ਸੀ, ਉਹੀ ਪਾਲਿਸੀ 'ਤੇ, ਉਸੇ ਨੀਤੀ 'ਤੇ, ਉਸੇ ਲਾਈਨ 'ਤੇ, ਉਹੀ ਨਵੀਆਂ ਆਰਥਿਕ ਨੀਤੀਆਂ 'ਤੇ ਇਹ ਸਰਕਾਰ ਦੇ ਵਿੱਚ ਵੀ ਚੱਲਦੀ ਹੈ। ਉਹ ਜਿਹੀ ਢੰਗ ਤਰੀਕਾ, ਉਹੀ ਗੱਲਾਂ ਬਾਤਾਂ ਨੇ, ਕੋਈ ਬਦਲਿਆ ਨਹੀਂ ਕੁਛ ਵੀ, ਉਹੋ ਜਿਹਾ ਕੁਛ ਹੀ ਹੈ।
ਬਦਲਣ ਦੀ ਗੱਲ ਛੱਡੋ, ਇਹ ਤਾਂ ਕਹਿੰਦੇ ਅਸੀਂ ਪੰਜਾਬ ਦੇ ਕਿਸਾਨਾਂ ਦੀ ਨੁਹਾਰ ਬਦਲ ਰਹੇ ਹਾਂ, ਪੰਜਾਬ ਦੀ ਨੁਹਾਰ ਬਦਲ ਰਹੇ ਹਾਂ। ਕਹਿੰਦੇ ਜਿੱਥੋਂ ਦੀ ਸੜਕਾਂ ਨਿਕਲ ਰਹੀਆਂ ਨੇ, ਕਰੋੜਾਂ ਰੁਪਏ ਮੁੱਲ ਪੈ ਗਿਆ ਕਿਸਾਨਾਂ ਦੀਆਂ ਫਸਲਾਂ ਦਾ, ਕਿਸਾਨਾਂ ਦੀਆਂ ਜ਼ਮੀਨਾਂ ਦਾ। ਕਹਿੰਦੇ ਕਰੋੜਪਤੀ ਹੋ ਰਹੇ ਆ ਤੇ ਜ਼ਮੀਨਾਂ ਹੋਰ ਜਗ੍ਹਾ ਵੀ ਲੈ ਲੈਣਗੇ, ਪਰ ਜੋ ਵਿਕਾਸ ਹੋਵੇਗਾ ਉਸ ਨਾਲ ਦੇਸ਼ ਵੀ ਤਰੱਕੀ ਕਰ ਰਿਹਾ, ਪੰਜਾਬ ਵੀ ਤਰੱਕੀ ਕਰ ਰਿਹਾ।
ਕਿੱਥੇ ਜਾ ਕੇ ਵਸੇ ਆ ਉਹ ਕਰੋੜਪਤੀ, ਮੈਨੂੰ ਦੱਸ ਦਿਓ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ।
ਇਹ ਪੁਆਧੇਰੀ ਦਾ ਉਦਾਹਰਨ ਦਿੰਦਾ। ਉੱਥੇ ਕੰਪਨੀ ਨੇ ਜ਼ਮੀਨਾਂ ਲੈ ਲਈਆਂ, ਕੰਪਨੀ ਨੇ ਸੜਕ 'ਤੇ ਪੈਸੇ, ਚੰਗੇ ਪੈਸੇ ਦਿੱਤੇ, ਚੱਲ ਲੈ ਸਹਿਮਤੀ ਨਾਲ ਜੀ। ਉਹਨਾਂ ਨੂੰ ਜਿੰਨੇ ਪੈਸੇ ਦਿੱਤੇ ਉਹਨਾਂ ਨੂੰ ਅਗਾਂਹ ਜ਼ਮੀਨ ਨਹੀਂ ਮਿਲੀ। ਉਹਨਾਂ ਦੇ ਮੁੰਡੇ ਉਹਨਾਂ ਦੇ ਸ਼ਾਪਿੰਗ ਮਾਲਾਂ 'ਚ ਨੌਕਰੀਆਂ ਕਰ ਰਹੇ ਨੇ, ਚੌਂਕੀਦਾਰਾਂ ਦੇ ਗੇਟ 'ਤੇ ਖੜ੍ਹੇ। ਕਿੱਥੇ ਨੇ? ਨੋਇਡਾ ਦੇ ਵਿੱਚ ਜਿੰਨੀ ਜ਼ਮੀਨ ਹੈ ਉਹ ਸਰਕਾਰ ਕੰਪਨੀ ਲਈ ਹੈ। ਨੋਇਡਾ ਦੇ ਵਿੱਚ, ਯੂਪੀ ਦਾ ਲਾਸਟ ਜ਼ਿਲ੍ਹਾ ਹੈ ਨੋਇਡਾ, ਜਿਹੜੀ ਜ਼ਮੀਨ ਹੈ ਉਹ ਸਾਰੀ ਸਰਕਾਰ ਨੇ ਸਰਕਾਰੀ ਰੇਟ 'ਤੇ ਅਕਵਾਇਰ ਕਰ ਲਈ ਅਤੇ ਉਹ ਜਿਹੜੇ ਨੋਇਡਾ ਵਾਸੀ ਨੇ ਉਹ ਦਿਹਾੜੀਆਂ ਕਰਦੇ ਫਿਰਦੇ ਨੇ, ਨੌਕਰੀਆਂ ਵੀ ਨਹੀਂ ਮਿਲਦੀਆਂ ਉਹਨਾਂ ਨੂੰ। ਜਦੋਂ ਤੁਸੀਂ ਜ਼ਮੀਨਾਂ ਲੈਂਦੇ ਹੋ ਮਰਜ਼ੀ ਨਾਲ ਤਾਂ ਉਹਨਾਂ ਦੇ ਵਸੇਬੇ ਦੇ ਪ੍ਰਬੰਧ ਤੁਸੀਂ ਕੀਤੇ ਨੇ ਕਿਤੇ? ਦੱਸੋ ਕਿੱਥੇ ਕਰੋੜਪਤੀ ਹੋ ਗਏ, ਕਿੱਥੇ ਖੁਸ਼ਹਾਲ ਹੋ ਗਏ? ਉਹ ਤਾਂ ਇੱਕ ਉਦਾਹਰਨ ਦਾ ਦੇ ਦੇਣਾ ਵੀ ਕਿੱਥੇ ਵੱਸਦੇ ਨੇ ਉਹ ਲੋਕ ਜਿਨ੍ਹਾਂ ਨੂੰ ਤੁਸੀਂ ਜ਼ਮੀਨਾਂ ਦੇ ਇੰਨੇ ਪੈਸੇ ਦਿੱਤੇ, ਉਹ ਖੁਸ਼ਹਾਲ ਹੋ ਕੇ ਉਹ ਕੋਠੀਆਂ ਕਾਰਾਂ ਪਾ ਕੇ ਵੱਡੇ ਕਾਰੋਬਾਰੀ ਬਣ ਗਏ। ਉਹਦਾ ਤੁਸੀਂ ਕਿਸਾਨ ਸੀ ਪਹਿਲਾਂ, ਹੁਣ ਮਜ਼ਦੂਰ ਬਣਾਤੇ, ਹੁਣ ਮਜ਼ਦੂਰਾਂ ਨੂੰ ਵੀ ਕੰਮ ਨਹੀਂ, ਹੁਣ ਤੁਸੀਂ ਭਿਖਾਰੀ ਬਣਾਤੇ ਹੋ। ਦੱਸੋ ਕਿੱਥੇ ਨੇ?
ਪੰਜਾਬ ਦੇ ਉੱਪਰ ਕਰਜ਼ਾ ਚੜ੍ਹ ਰਿਹਾ, ਪਰ ਕਿਸਾਨ ਜਥੇਬੰਦੀਆਂ ਸਿਰਫ ਆਪਣੇ ਕਿਸਾਨੀ ਨੂੰ ਲੈ ਕੇ ਮੁੱਦਿਆਂ 'ਤੇ ਲੜਾਈ ਲੜ ਰਹੀਆਂ। ਕਿ ਪੰਜਾਬ ਦੇ ਉੱਪਰ ਜੋ ਕਰਜ਼ਾ ਚੜ੍ਹ ਰਿਹਾ, ਜੋ ਕੇਜਰੀਵਾਲ ਨੂੰ ਜਹਾਜ਼ ਦਿੱਤਾ ਜਾ ਰਿਹਾ, ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਹੇ ਉਹ ਪੰਜਾਬ ਦੇ ਪੈਸੇ 'ਤੇ ਉਡਾ ਰਹੇ ਆ, ਦੂਜੀਆਂ ਸਟੇਟਾਂ 'ਚ ਜਾ ਕੇ ਵੀ ਪੰਜਾਬ ਦੇ ਪੈਸੇ ਨਾਲ ਪ੍ਰਚਾਰ ਕਰਦੇ ਆ। ਮਾਨਕ ਗੋਇਲ ਵਰਗੇ RTI activist ਆ ਜਿਹੜੇ, ਉਹਨਾਂ ਨੇ ਪੰਜਾਬ ਦੇ ਵਿੱਚ ਰੌਲਾ ਵੀ ਪਾਇਆ, ਮੁੱਦਾ ਵੀ ਉਠਾਇਆ। ਕਿ ਕਿਸਾਨ ਜਥੇਬੰਦੀਆਂ ਕਿਸਾਨੀ ਨੂੰ ਹਟ ਕੇ ਪੰਜਾਬ ਦੇ ਵਿੱਚ ਜੋ ਪੈਸੇ ਦੀ ਬਰਬਾਦੀ ਕੀਤੀ ਜਾ ਰਹੀ ਆ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਪੰਜਾਬ ਸਰਕਾਰ ਵੱਲੋਂ, ਕਿ ਉਹ ਮੁੱਦੇ ਨਹੀਂ ਉਠਾਉਣਗੀਆਂ? ਕਿ ਉਹ ਪੰਜਾਬ ਦੇ ਕਿਸਾਨਾਂ ਦੇ ਮੁੱਦੇ ਨਹੀਂ ਹੈਗੇ?
ਜੇ ਪਹਿਲਾਂ ਤੁਹਾਡੇ ਘਰੇ ਖਾਣ ਨੂੰ ਆਟਾ ਨਹੀਂ, ਤੁਸੀਂ ਪਹਿਲਾਂ ਆਪਦੇ ਚੁੱਲ੍ਹੇ ਦੀ ਗੱਲ ਕਰੋਗੇ ਕਿ ਹੋਰ ਕਿਸੇ ਚੁੱਲ੍ਹਿਆਂ ਦੀ ਗੱਲ ਕਰੋਗੇ? ਆਪਣੇ ਜੇ ਪਹਿਲਾਂ ਢਿੱਡ 'ਚ ਰੋਟੀ ਹੋਊ ਫਿਰ ਹੀ ਆਪਾਂ ਕਹਾਂਗੇ ਸਾਡੇ ਗੁਆਂਢੀ ਨੂੰ ਨਹੀਂ ਮਿਲਿਆ, ਫਿਰ ਕਹਾਂਗੇ ਦੂਜੇ ਨੂੰ ਨਹੀਂ ਮਿਲਿਆ। ਅਸੀਂ ਪਹਿਲਾਂ ਆਪਦੇ ਕਰਜ਼ੇ ਦੀ ਗੱਲ ਕਰਾਂਗੇ ਕਿ ਅਸੀਂ ਸਰਕਾਰ ਦੇ ਕਰਜ਼ੇ ਦੀ ਗੱਲ ਕਰਾਂਗੇ? ਵੈਸੇ ਚੱਲ ਗੱਲ ਤੁਹਾਡੀ ਠੀਕ ਹੈ ਵੀ ਸਰਕਾਰੀ ਕਰਜ਼ੇ 'ਚ ਸਾਨੂੰ ਸਹੂਲਤ ਆਉਣੀ ਹੈ, ਇਹ ਸਾਡਾ ਸਵਾਲ ਤਾਂ ਹੈਗਾ ਵੀ ਸਰਕਾਰ ਦੇ ਸਿਰ ਕਰਜ਼ਾ ਕਿਉਂ ਚੜ੍ਹ ਗਿਆ? ਸਾਡੀ ਜਿਹੜੀ ਆਮਦਨ ਹੈ, ਟੈਕਸ ਹੈ, ਖੇਤੀ 'ਚੋਂ ਆਮਦਨ ਹੁੰਦੀ ਹੈ, ਹੋਰਾਂ ਅਦਾਰਿਆਂ 'ਚੋਂ, ਪਬਲਿਕ ਅਦਾਰਿਆਂ 'ਚੋਂ ਪੈਸਾ ਹੁੰਦਾ, ਉਹ ਖਾ ਕੌਣ ਗਿਆ, ਉਹਦਾ ਜ਼ਿੰਮੇਵਾਰ ਕੌਣ ਹੈ? ਪਹਿਲਾਂ 3 ਕਰੋੜ ਸੀ, ਹੁਣ 3.5 ਕਰੋੜ ਹੋ ਗਿਆ, 3 ਲੱਖ ਕਰੋੜ ਹੋ ਗਿਆ। ਪਹਿਲਾਂ 3 ਲੱਖ ਕਰੋੜ ਕਰਜ਼ਾ ਸੀ, ਹੁਣ 3.5 ਲੱਖ ਕਰੋੜ ਹੋ ਗਿਆ। ਵੀ ਇਹ ਕਰਜ਼ਾ ਤੁਹਾਡੇ ਵਾਲਾ ਕਾਹਤੋਂ ਵਧੀ ਜਾਂਦਾ? ਚੱਲ ਸਾਨੂੰ ਤਾਂ ਕਹਿ ਦਿਓ ਤੁਸੀਂ ਅਸੀਂ ਫਾਲਤੂ ਖਰਚ ਕਰਦੇ ਹਾਂ, ਅਸੀਂ ਸਾਡੇ ਮੁੰਡੇ ਕੰਮ ਨਹੀਂ ਕਰਦੇ, ਤੁਸੀਂ ਕੰਮ ਕਰਨਾ ਛੱਡ ਕੇ ਤੁਹਾਡੇ ਕੋਲ ਫਿਰ ਕੀ ਬਹਾਨਾ ਹੈ? ਤੁਸੀਂ ਕੀ ਜਵਾਬ ਦਿਓਗੇ? ਅਸਲ ਦੇ ਵਿੱਚ ਸਰਕਾਰੀ ਜਿਹੜਾ ਪੈਸਾ, ਸਾਡਾ ਟੈਕਸ ਦਾ ਪੈਸਾ ਜਾਂਦਾ, ਉਹਦੇ ਨਾਲ ਸੁੱਖ ਸਹੂਲਤਾਂ ਮਾਣਦੇ ਨੇ ਵੱਡੇ ਲੋਕ, ਕਾਰਪੋਰੇਟਾਂ ਨੂੰ ਮੁਨਾਫਾ ਮਿਲਦਾ। ਉਹ ਸਾਰਾ ਪੈਸਾ ਸਾਡੀ ਕਮਾਈ ਦਾ ਜਿਹੜਾ ਪੈਸਾ ਸਾਡੇ ਵਾਸਤੇ ਖਰਚ ਕਰਨਾ ਸੀ, ਸਰਕਾਰੀ ਖਜ਼ਾਨੇ 'ਚ ਸਾਨੂੰ ਸਹੂਲਤਾਂ ਮਿਲਣੀਆਂ ਸੀ, ਉਹ ਸਾਰੀਆਂ ਦੀਆਂ ਸਾਰੀਆਂ ਸਹੂਲਤਾਂ ਵੱਡੇ ਕਾਰਪੋਰੇਟ ਲੈ ਜਾਂਦੇ ਆ ਅਤੇ ਸਰਕਾਰ ਕਰਜ਼ੇ ਲਈ ਜਾਂਦੀ ਹੈ, ਉਹਨਾਂ ਨੂੰ ਸਹੂਲਤਾਂ ਦੇਈ ਜਾਂਦੀ ਹੈ, ਕਰਜ਼ੇ ਲਈ ਜਾਂਦੀ ਹੈ। ਪਿਛਲੇ ਸਮਿਆਂ ਦੇ ਵਿੱਚ ਇੱਕ ਸਰਕਾਰ, ਤੁਸੀਂ ਪੜ੍ਹੀ ਹੋਣੀ ਖਬਰ, ਜਿਹੜੀ ਕੇਂਦਰ ਦੀ ਸਰਕਾਰ ਹੈ, ਉਹਨੇ 1.75 ਲੱਖ ਕਰੋੜ ਰੁਪਈਆ ਰਿਜ਼ਰਵ ਬੈਂਕ ਦੇ ਰਿਜ਼ਰਵ ਖਾਤੇ 'ਚੋਂ ਕਢਾ ਲਿਆ।
ਅਤੇ ਉਹ ਵੰਡ ਵੀ ਕਾਰਪੋਰੇਟਾਂ ਨੂੰ ਦਿੱਤਾ, ਉਤਲੇ ਸਨਅਤਕਾਰਾਂ ਨੂੰ ਵੰਡਤਾ, ਗਰੀਬਾਂ ਨੂੰ ਨਹੀਂ ਦਿੱਤਾ। ਇਸ ਕਰਕੇ ਤਾਂ ਨੀਤੀ ਇਹਨਾਂ ਦੀ ਮਾੜੀ ਹੈ। ਨਹੀਂ ਕਰਜ਼ਾ ਚੜ੍ਹਨ ਦਾ ਮਤਲਬ ਨਹੀਂ, ਸੂਬੇ ਸਿਰ ਕਰਜ਼ਾ ਚੜ੍ਹਨ ਦਾ ਕੀ ਸਵਾਲ ਹੈ, ਜਦੋਂ ਸਾਰੀ ਚੀਜ਼ 'ਤੇ, ਨਿੱਕੀ ਤੋਂ ਨਿੱਕੀ ਚੀਜ਼ 'ਤੇ ਵੀ ਅਸੀਂ ਟੈਕਸ ਦਿੰਦੇ ਹਾਂ, ਹਰ ਚੀਜ਼ 'ਤੇ ਅਸੀਂ ਟੈਕਸ ਦਿੰਦੇ ਹਾਂ।
ਜੀ, ਤਾਂ ਇੱਕ ਗੱਲ ਹੋਰ ਵੀ ਕਹੀ ਜਾ ਰਹੀ ਹੈ ਕਿ ਜੋਗਿੰਦਰ ਸਿੰਘ ਉਗਰਾਹਾਂ ਉਹਨਾਂ ਦੀ ਸੀਐਮ ਭਗਵੰਤ ਮਾਨ ਨਾਲ ਵਧੀਆ ਬਣਦੀ ਹੈ ਤੇ ਸੀਐਮ ਭਗਵੰਤ ਮਾਨ ਆ ਜਿਹੜੇ ਉਹਨਾਂ ਦੇ ਨਾਲ ਚੰਗੇ ਆਉਣ ਜਾਣ 'ਚ ਆ ਤੇ ਸੀਐਮ ਭਗਵੰਤ ਮਾਨ ਦਾ ਜਿਹੜਾ ਉਗਰਾਹਾਂ ਜਥੇਬੰਦੀ ਘੱਟ ਵਿਰੋਧ ਕਰਦੀ ਹੈ, ਉਗਰਾਹਾਂ ਸਾਹਿਬ ਘੱਟ ਵਿਰੋਧ ਕਰਦੇ ਆ।
ਪਹਿਲੀ ਗੱਲ ਤਾਂ ਤੁਸੀਂ ਕਹਿ ਸਕਦੇ ਹੋ ਵੀ ਭਗਵੰਤ ਮਾਨ ਨਾਲ ਬਣਦੀ ਹੈ, ਵਿਗੜੀ ਕਿਹਦੇ ਨਾਲ ਹੈ? ਕਿਵੇਂ ਕੀ ਕੀ ਪੈਮਾਨਾ ਤੁਹਾਡਾ ਵੀ ਭਗਵੰਤ ਮਾਨ ਨਾਲ ਸਾਡੀ ਬਣਦੀ ਹੈ, ਸਾਡੀ ਪ੍ਰਕਾਸ਼ ਸਿੰਘ ਬਾਦਲ ਨਾਲ ਬਣਦੀ ਹੈ, ਸਾਡੀ ਅਮਰਿੰਦਰ ਨਾਲ ਬਣਦੀ ਹੈ, ਕਿਹੜੀ ਗੱਲ ਤੋਂ?
ਲੋਕ ਇਹ ਗੱਲ ਕਹਿ ਰਹੇ ਨੇ।
ਪਹਿਲੀ ਗੱਲ ਤਾਂ ਇਹ ਹੈ ਵੀ ਭਗਵੰਤ ਮਾਨ ਨਾ ਕਦੇ ਮੈਨੂੰ, ਨਾ ਭਗਵੰਤ ਨੂੰ ਮੈਂ, ਅਸੀਂ ਆਪਸ ਵਿੱਚ ਕਦੇ ਸੀਐਮ ਤੋਂ ਪਹਿਲਾਂ ਵੀ ਕਦੇ ਨਹੀਂ ਮਿਲੇ, ਸੀਐਮ ਬਣਨ ਤੋਂ ਪਹਿਲਾਂ ਵੀ ਕਦੇ ਨਹੀਂ ਮਿਲੇ, ਉਹ ਤੋਂ ਬਾਅਦ ਤਾਂ ਮਿਲਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਉਹ ਸਾਡੇ ਏਰੀਏ ਦਾ, ਇਸ ਗੱਲ ਤੋਂ ਕਿਸੇ ਨੇ ਕਿਆਸ ਲਾ ਲੈਣਾ ਵੀ ਉਹਨਾਂ ਦੀ ਬਹੁਤ ਬਣਦੀ ਹੈ, ਉਹਦੀ ਤਾਂ ਐਂ ਤਾਂ ਹਰੇਕ ਨਾਲ ਹੀ ਬਣਦੀ ਹੈ, ਸਭ ਨਾਲ ਹੀ ਬਣਾ ਲੈਂਦੇ ਨੇ ਉਹ ਤਾਂ। ਇਸ ਕਰਕੇ ਇਹ ਕੋਈ ਪੈਮਾਨਾ ਨਹੀਂ। ਸਾਡੀ ਬਕਾਇਦਾ ਜਥੇਬੰਦੀ ਹੈ, ਇਹ ਜਥੇਬੰਦੀ ਕੋਈ ਮੇਰੀ ਜਥੇਬੰਦੀ ਨਹੀਂ ਹੈ, ਸਾਡੀ ਬਕਾਇਦਾ ਸੂਬਾ ਕਮੇਟੀ ਹੈ 25-33 ਬੰਦਿਆਂ ਦੀ। ਉਹ ਸੂਬਾ ਕਮੇਟੀ ਫੈਸਲੇ ਕਰਦੀ ਹੈ, ਉਹਦੇ ਮੁਤਾਬਕ ਆਂਕਦੇ ਹਾਂ, ਐਂ ਫੈਸਲੇ ਹੁੰਦੇ ਨੇ। ਇਸ ਜਥੇਬੰਦੀ ਨੂੰ ਇਕੱਲਾ ਬੰਦਾ ਨਹੀਂ ਚਲਾਉਂਦਾ, ਜਥੇਬੰਦੀ ਦੀ ਸਮੂਹ ਟੀਮ ਹੈ ਸਾਡੀ, ਬਕਾਇਦਾ ਸੂਬਾ ਕਮੇਟੀ ਹੈ, ਸੂਬਾ ਕਮੇਟੀ ਦੇ ਵਿੱਚ ਫੈਸਲੇ ਹੁੰਦੇ ਨੇ, ਉਹੀ ਲਾਗੂ ਹੁੰਦੇ ਨੇ, ਇੱਥੇ ਕਿਸੇ ਇੱਕ ਬੰਦੇ ਨਹੀਂ ਚੱਲਦੀ।
ਲੋਕ ਇਹ ਗੱਲ ਕਹਿ ਰਹੇ ਨੇ ਕਿ ਉਗਰਾਹਾਂ ਜਥੇਬੰਦੀ ਦੇ ਗਿੱਦੜਾਂ ਪਿੰਡ ਵਿੱਚ ਕੱਲੀ ਉਗਰਾਹਾਂ ਜਥੇਬੰਦੀ ਦੇ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ ਸੀ ਉਸ ਦੇ ਪੈਸੇ ਆਏ ਨੇ ਕੱਲੇ ਗਿੱਦੜਾਂ ਪਿੰਡ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਪੈਸੇ ਨਹੀਂ ਦਿੱਤੇ ਗਏ। ਇਸ ਕਰਕੇ ਲੋਕ ਇਸ ਤੇ ਸਵਾਲੀਆ ਚਿੰਨ੍ਹ ਖੜਾ ਕਰ ਰਹੇ ਨੇ।
ਡਾਂਗਾਂ ਕਿਹਦੇ ਪਈਆਂ? ਡਾਂਗਾਂ ਵੀ ਤਾਂ ਗਿੱਦੜਾਂ ਵਾਲਿਆਂ 'ਤੇ ਪਈਆਂ ਨਾ। ਪਹਿਲਾਂ ਉਹਨਾਂ ਨੇ ਮੋਰਚੇ ਲਾਏ, ਫਿਰ ਉਹਨਾਂ ਨੇ ਸੜਕ ਰੋਕੀ, ਫਿਰ ਉਹਨਾਂ ਨੇ ਡਾਂਗਾਂ ਖਾ ਕੇ ਮਾਮਲਾ ਲੈਣਾ, ਕੋਈ ਪਿੰਡ ਵੀ ਲੈ ਲੇ। ਜੇ ਕੋਈ ਡਾਂਗਾਂ ਖਾਣ ਵਾਸਤੇ ਤੁਸੀਂ ਤਿਆਰ ਹੋ, ਤੁਹਾਨੂੰ ਮਿਲ ਜੂਗਾ। ਜਿਹਨੇ ਡਾਂਗਾਂ ਖਾ ਲਈਆਂ ਉਸ ਪਿੰਡਾਂ ਦੇ ਲਿਹਾਜ਼ ਕੀ ਹੈ? ਪਹਿਲਾਂ ਉਹਨਾਂ ਨੇ ਡਾਂਗਾਂ ਮਾਰੀਆਂ, ਉਹਨਾਂ ਦੀਆਂ ਬੁੱਢੀਆਂ ਦੀਆਂ ਚੁੰਨੀਆਂ ਲਾਹੀਆਂ, ਉਹਨਾਂ ਦੀਆਂ ਬੁੱਢੀਆਂ ਦੀਆਂ ਗੁੱਤਾਂ ਪੱਟੀਆਂ, ਉਹਨਾਂ ਦੇ ਬੁੱਢਿਆਂ ਦੇ ਗਿੱਟੇ ਤੋੜਤੇ, ਉਹਨਾਂ ਦੇ ਪਰਚੇ ਦਰਜ ਕਰਕੇ ਬੰਦੇ ਗ੍ਰਿਫਤਾਰ ਕਰ ਲਏ। ਉਦੋਂ ਪਿੱਛੋਂ ਅਸੀਂ ਸਪੋਰਟ 'ਤੇ ਆ ਗਏ ਉਹਨਾਂ ਦੀ, ਉਹਨਾਂ ਨੇ ਉਹਨਾਂ ਦੇ ਮੁਆਵਜ਼ਾ ਦੇ ਤਾ। ਇਹ ਲੜਾਈ ਨਾਲ ਮੁਆਵਜ਼ਾ ਲਏ ਨੂੰ ਵੀ ਤੁਸੀਂ ਮਿਹਣਾ ਕਹਿੰਦੇ ਹੋ, ਮੰਗ ਕੇ ਲਿਆ, ਇਹਦਾ ਲੜ ਕੇ ਲਿਆ।
ਇੱਕ ਪ੍ਰਧਾਨ ਸਾਹਿਬ, ਇੱਕ ਗੱਲ ਹੋਰ ਹੈ ਕਿ 92 ਐਮਐਲਏ ਜਿਤਾ ਦਿੱਤੇ, ਸਰਕਾਰ ਨੂੰ ਵੱਡਾ ਫਤਵਾ ਦਿੱਤਾ। ਜੇਕਰ ਸਰਕਾਰਾਂ ਬਣਾਉਂਦੇ ਆ ਲੋਕ, 92 ਐਮਐਲਏ ਪਹਿਲੀ ਵਾਰ ਜਿਤਾਏ ਆ, ਲੋਕਾਂ ਨੇ ਡਾਂਗਾਂ ਖਾ ਕੇ ਲੜਾਈਆਂ ਕਰਕੇ ਹੀ ਆਪਣੇ ਮਸਲਿਆਂ ਦਾ ਹੱਲ ਕਰਵਾਉਣਾ, ਤਾਂ ਕੀ ਹੋਵੇਗਾ? ਪੰਜਾਬ ਦਾ ਭਲਾ ਹੋਵੇਗਾ, ਤੁਸੀਂ ਸਮਝਦੇ ਹੋ ਇਸ ਚੀਜ਼ ਨੂੰ?
ਦੇਖੋ, ਇਹ ਚੀਜ਼ ਨਾ, ਇਹ ਚੀਜ਼ ਵੱਖਰੀ ਆ। ਲੋਕ ਤਾਂ ਇਹ ਕਹਿੰਦੇ ਨੇ ਵੀ ਜਿਹੜੀ ਸਰਕਾਰ ਉਹਨੇ ਬਣਾਈ ਹੈ, ਉਹਨਾਂ ਦਾ ਬੜਾ ਗੁੱਸਾ ਸੀ ਇਹਨਾਂ 'ਤੇ, ਕਾਂਗਰਸੀਆਂ 'ਤੇ, ਬੀਜੇਪੀ ਵਾਲਿਆਂ 'ਤੇ ਅਤੇ ਅਕਾਲੀਆਂ 'ਤੇ। ਉਹਦੇ ਬਦਲ 'ਚੋਂ ਇਹ ਦੇਖੇ ਨਹੀਂ ਸੀ, ਉਹਨਾਂ ਨੂੰ ਹਰਾਤਾ। ਫਿਰ ਵੋਟ ਕਿਹੜੇ ਖੂਹ 'ਚ ਡੇਗਣੀ ਸੀ? ਇਹਨਾਂ ਨੂੰ ਪਾਉਣੀ ਸੀ, ਇਹਨਾਂ ਨੂੰ ਪਾ ਕੇ ਹੀ ਜਿਤਾ ਤੇ। ਹੁਣ ਇਹ ਦੇਖ ਲਏ, ਹੁਣ ਗਾਹਾਂ ਕੀ ਕਰਨਗੇ ਲੋਕ, ਲੋਕ ਫੈਸਲਾ ਕਰਨਗੇ। ਇਹਦੇ ਬਾਰੇ ਆਪਾਂ ਬਹੁਤਾ ਕੁਛ ਨਹੀਂ ਕਹਿ ਸਕਦੇ।